ਹਾਂਜੀ, ਸਤਿ ਸ੍ਰੀ ਅਕਾਲ ਜੀ। Grewal poultry king YouTube channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਸ਼ੇਅਰ ਕਰ ਦਿਓ ਵੀਡੀਓ ਨੂੰ, ਲਾਈਕ ਸ਼ੇਅਰ ਕਮੈਂਟ ਕਰ ਦਿਓ ਤੇ ਸਬਸਕ੍ਰਾਈਬ ਚੈਨਲ ਨੂੰ ਜਰੂਰ ਕਰ ਲਿਓ ਜੀ। ਵੀਰ ਹੁਣੀ ਸਾਡੇ ਕੋਲੇ ਮੁਰਗੀਆਂ ਲੈਣ ਆਏ ਨੇ, R I R pure breed. ਇਹ ਆਏ ਨੇ ਜੀ ਹਰਿਆਣੇ ਤੋਂ, ਚੀਕੇ ਤੋਂ ਆਏ ਨੇ, ਚੀਕੇ ਤੋਂ। ਤੇ ਇਹ ਮੁਰਗੀਆਂ ਸਾਡੇ ਕੋਲੋਂ ਪੱਚੀ ਤੀਹ ਮੁਰਗੀਆਂ ਲੈ ਕੇ ਗਏ ਨੇ, R I R pure breed. ਇਹ ਤੁਸੀਂ ਕਹਿੰਦੇ ਸੋਚਦੇ ਹੋ ਵੀ ਇੰਨੀ ਦੂਰੋਂ, ਇਹ ਦੂਰੋਂ ਤਾਂ ਆਏ ਨੇ ਜੀ ਕਿਉਂਕਿ ਇਹ ਕਹਿੰਦੇ ਵੀ ਇੱਕ ਤਾਂ ਤੁਸੀਂ ਵੀਡੀਓ ਦੇਖਦੇ ਹਾਂ ਅਸੀਂ ਤੁਹਾਡੀਆਂ, ਵੀ ਤੁਹਾਡੀ ਜਿਹੜੀ ਗੱਲ ਤੁਸੀਂ ਕਹਿੰਦੇ ਹੋ ਉਹ ਸੱਚੀ ਹੋਈ ਹੁੰਦੀ ਹੈ, ਸਾਫ਼ ਗੱਲ ਕਹਿੰਦੇ ਹੋ। ਅਤੇ ਬਾਕੀ ਬਈ R I R pure breed ਹੈ ਇਹ, ਅਸੀਂ ਦੇਖੀ ਹੈ ਵੀ ਆਂਡੇ ਦੇ ਰਹੀ ਮੁਰਗੀ ਹੈ ਜੀ। ਅਤੇ ਇਹ ਸਾਡੇ ਕੋਲੋਂ ਚੀਕੇ ਤੋਂ ਹਰਿਆਣੇ 'ਚੋਂ ਵੀਰ ਮੁਰਗੀ ਲੈਣ ਆਏ ਹੋਏ ਨੇ ਜੀ। ਅਸੀਂ ਮੁਰਗੀ ਇਹਦੇ ਵਿੱਚ ਰੱਖ ਰਹੇ ਹਾਂ ਗੱਡੀ 'ਚ, ਅਤੇ ਇਹ ਗੱਡੀ ਦੇ ਵਿੱਚ ਪਹਿਲਾਂ ਮਿੱਟੀ ਮੁੱਟੀ ਪਾ ਕੇ ਚੰਗੀ ਤਰ੍ਹਾਂ, ਉਸ ਤੋਂ ਬਾਅਦ ਉੱਪਰ ਮੱਛਰਦਾਨੀ ਲਾਈ ਹੈ। ਇਹ ਵੀਡੀਓ ਮੈਂ ਇਸੇ ਕਰਕੇ ਪਾ ਰਿਹਾ ਵੀ ਤੁਹਾਨੂੰ ਦੱਸਣ ਲਈ ਕਿ ਬਹੁਤ ਸੌਖਾ ਤਰੀਕਾ, ਘੱਟ ਖਰਚੇ 'ਤੇ ਮੁਰਗੀ ਤੁਸੀਂ ਕਿਤੇ ਵੀ ਲਿਜਾ ਸਕਦੇ ਹੋ। ਜਿਵੇਂ ਆਪਾਂ ਕਹਿ ਦਿੰਦੇ ਹਾਂ ਦੂਰ ਹੈ ਜੀ, ਦੂਰ ਵਾਲੀ ਹੁਣ ਕੋਈ ਗੱਲ ਨਹੀਂ ਕਿਸੇ ਤਰ੍ਹਾਂ ਦੀ ਰਹੀ, ਚਾਹੇ ਪੰਜਾਬ 'ਚੋਂ ਅੰਮ੍ਰਿਤਸਰੋਂ ਲੈ ਜਾਓ, ਕਿਤੋਂ ਵੀ ਲੈ ਜਾਓ ਤੁਸੀਂ।
ਇੱਕ ਹੋਰ ਪਾ ਦੋ ਫਿਰ ਦਸ ਹੋ ਜਾਣਗੇ ਵੀਰੇ। ਉਹਨਾਂ ਦਾ ਵੀ ਧਿਆਨ ਰੱਖਿਓ, ਕਿਤੇ ਉਹ ਨਾ ਨਿਕਲ ਜਾਣ ਵਿੱਚੋਂ।
ਅਤੇ ਮੁਰਗੀ ਲਿਜਾਣ ਦਾ ਤਰੀਕਾ ਸਾਰਾ ਤੁਹਾਨੂੰ ਸਮਝਾਵਾਂਗੇ। ਆਹ ਮੁਰਗੀ ਅਸੀਂ ਹੁਣ ਇਸ ਤਰ੍ਹਾਂ ਪੈਕ ਇਹਦੇ 'ਚ ਕਰ ਰਹੇ ਹਾਂ, ਜਿਹੜੀ ਮੋਟਰਸਾਈਕਲ ਦੇ ਮਗਰ ਰੇਹੜੀ ਪੈਂਦੀ ਹੈ ਨਾ, ਉਹਦੇ 'ਚ ਮੁਰਗੀਆਂ ਇਹ ਰੱਖ ਰਹੇ ਹਾਂ ਅਸੀਂ। ਅੰਦਰੋਂ ਫੜਾਈ ਜਾਂਦੇ ਹਾਂ, ਗਿਣਤੀ ਕਰਕੇ ਇਹਦੇ ਵਿੱਚ ਰੱਖੀ ਜਾਂਦੇ ਹਾਂ ਅਸੀਂ ਮੁਰਗੀਆਂ ਨੂੰ ਜੀ। ਅਤੇ ਵੀ ਆਂਡੇ ਦੇ ਰਹੀਆਂ ਨੇ, ਜਿਨ੍ਹਾਂ ਨੇ ਵੀ ਲੈਣੀਆਂ ਨੇ ਮੁਰਗੀਆਂ ਉਹ ਲੈ ਸਕਦੇ ਹੋ। ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਜੀ। ਅਤੇ ਇਹ ਆ ਮੁਰਗੀਆਂ ਹੁਣ ਇਹਦੇ 'ਚ ਪੈਕ ਸਾਰੀਆਂ ਅਸੀਂ ਭਰ ਲਈ ਗੱਡੀ, ਇਹ ਰੱਖ ਲਈਆਂ ਮੁਰਗੀਆਂ।
ਸਾਂਚ ਨੂੰ ਇਕੱਠੀਆਂ ਹੋ ਗਈਆਂ ਸਾਰੀਆਂ। ਲਓ ਜੀ,
ਅਤੇ ਦੇਖੋ ਕੋਈ ਹੁਣ ਬੰਨ ਲਈਆਂ ਮਗਰੋਂ ਜੀ। ਅਤੇ R I R breed, black Australorp breed, ਜਿਹੜੀ ਮਰਜ਼ੀ ਲੈ ਲਓ, ਮੁਰਗੇ ਵੀ ਮਿਲ ਜਾਣਗੇ।
ਪਾਣੀ ਲਿਆ ਦਿਓ ਜਲਦੀ ਥੋੜ੍ਹਾ ਜਿਹਾ, ਬਸ ਬਾਹਲਾ ਟਾਈਮ ਨਹੀਂ ਆਪਾਂ ਲਾਉਣਾ।
ਅਤੇ ਇਹਦੇ ਵਿੱਚ ਅਸੀਂ ਮਿੱਟੀ ਭਰ ਲਈ ਸੀ ਪਹਿਲਾਂ, ਕਿਉਂਕਿ ਇਹਦੇ ਨਾਲ ਠੰਡਾ ਰਹਿੰਦਾ, ਗਰਮੀ ਦੀ ਕੋਈ ਦਿੱਕਤ ਨਹੀਂ, ਉੱਪਰੋਂ ਹਵਾ ਲੱਗੀ ਜਾਊਗੀ, ਲੱਗੀ ਜਾਊ, ਮਿੱਟੀ ਵਿੱਚ ਪਾ ਕੇ ਇਹ ਆਰਾਮ ਨਾਲ ਪੂਰੇ ਨਾਲ ਜਾਣਗੀਆਂ ਜੀ। ਇਹ ਵੀਰ ਹੁਣੀ ਕਹਿੰਦੇ ਅਸੀਂ ਪਹਿਲਾਂ ਵੀ ਇੱਕ ਵਾਰੀ ਲੈ ਕੇ ਗਏ ਹਾਂ ਤਾਂ ਇਸ ਤਰ੍ਹਾਂ ਹੀ ਲੈ ਕੇ ਗਏ ਹਾਂ ਵੀ ਕੋਈ ਪ੍ਰੋਬਲਮ ਨਹੀਂ ਆਉਂਦੀ ਮੁਰਗੀ ਦਾ। ਇੱਕ ਹੋਰ ਹੈ ਜੀ, ਜਦੋਂ ਮੁਰਗ ਇਹ ਚਲਾਉਣਗੇ, ਮੋਟਰਸਾਈਕਲ ਚੱਲੂਗਾ ਤਾਂ ਮੁਰਗੀ ਨੇ ਆਰਾਮ ਨਾਲ ਬੈਠ ਜਾਣਾ ਥੱਲੇ ਅਤੇ ਜਾ ਕੇ ਹੀ ਕੱਢਣ ਵੇਲੇ ਹਿੱਲ ਉੱਠਣਗੀਆਂ ਇਹ। ਅਤੇ ਇਹਦੇ ਵਿੱਚ ਕੋਈ ਖਰਚਾ ਨਹੀਂ ਵੀਰ ਹੁਣਾਂ ਦਾ, ਦੋ ਢਾਈ ਸੌ ਦਾ ਪੈਟਰੋਲ ਲੱਗਿਆ ਮੋਟਰਸਾਈਕਲ 'ਤੇ, ਅਤੇ ਕੋਈ ਬਹੁਤਾ ਖਰਚ ਨਹੀਂ ਆਉਣਾ ਜੀ। ਅਤੇ ਆਹ ਦੇਖੋ ਵਿੱਚ ਮੁਰਗੀ ਸਾਰੀ ਉੱਪਰੋਂ ਬੰਨ੍ਹ ਲਈ ਇਹ ਰੱਸੀਆਂ ਨਾਲ, ਅਤੇ ਇਹ ਤਾਂ ਹੁਣੇ ਹੀ ਤੁਰੀਆਂ ਫਿਰਦੀਆਂ ਨੇ, ਫਿਰ ਤਾਂ ਇਹਨਾਂ ਨੇ ਵਿੱਚ ਐਨ ਬੈਠ ਜਾਣਾ ਸਾਪਲ ਕੇ, ਨਾ ਕਿਸੇ ਪਾਸਿਓਂ ਇਹ ਮੁਰਗੀ ਇਹ ਉੱਠਦੀ ਨਹੀਂ ਹੈਗੀ, ਬੈਠੀਆਂ ਜਾਣਗੀਆਂ ਜੀ। ਅਤੇ ਕਈ ਵੀਰਾਂ ਨੂੰ ਹੋਊ ਪਤਾ ਨਹੀਂ ਮੱਛਰਦਾਨੀ ਦੀ ਜਾਲੀ ਨੂੰ ਇਹ ਐਂ ਕਰ ਦੇਣਗੀਆਂ, ਇਹ ਨਹੀਂ ਹਿੱਲਦੀਆਂ ਜੀ। ਫਿਰ ਜਦੋਂ ਇਹ ਤਾਂ ਰੇਹੜੀ ਖੜ੍ਹੀ ਕਰਕੇ ਹੀ ਇਸ ਤਰ੍ਹਾਂ ਤੁਰੀਆਂ ਫਿਰਦੀਆਂ ਨੇ। ਬੰਨ੍ਹ ਰਹੇ ਨੇ ਵੀਰ, ਅਤੇ ਇਹ ਹਰਿਆਣੇ 'ਚੋਂ ਚੀਕੇ ਤੋਂ ਆਏ ਨੇ। ਅਤੇ ਦੇਖੋ, ਮੋਟਰਸਾਈਕਲ ਵਾਲੀ ਜਿਹੜੀ ਰੇਹੜੀ ਹੈ ਨਾ, ਉਹਦੇ ਉੱਪਰ ਮੱਛਰਦਾਨੀ ਇਹ ਨਾਲ ਲੈ ਕੇ ਆਏ ਸੀਗੇ ਬਾਈ ਜੀ, ਅਤੇ ਦੂਰੀ ਕਰਕੇ ਇਹ ਮੱਛਰਦਾਨੀ ਉੱਪਰ ਲਾ ਕੇ ਫਿਰ ਉੱਪਰੋਂ ਬੰਨ੍ਹ ਕੇ ਸਾਰੇ ਪਾਸਿਓਂ ਸਾਈਡਾਂ ਤੋਂ, ਅਤੇ ਜਿਹੜਾ ਡਾਲਾ ਹੁੰਦਾ ਤਾਂ ਡਾਲੇ ਵਾਲੀ ਵਾਲੀ ਸਾਈਡ ਨੰਗੀ ਰੱਖ ਕੇ ਉਹਦੇ ਵਿੱਚ ਅਸੀਂ ਗੇਟ ਮੂਹਰੇ ਲਾ ਕੇ ਫਾਰਮ ਦੇ ਮੁਰਗੀਆਂ ਸਾਰੀਆਂ ਇਹਦੇ 'ਚ ਭਰ ਲਈਆਂ ਜੀ।
ਆਹ ਬੰਨ ਲਿਓ ਜੀ ਚੰਗੀ ਤਰ੍ਹਾਂ। ਲਓ ਜੀ, ਆਪਾਂ ਚੀਕੇ ਮੁਰਗੀ ਭੇਜੀ ਹੈ ਹਰਿਆਣੇ ਦੇ।
ਅਤੇ ਮੁਰਗੀਆਂ ਭਰ ਕੇ ਇਹ ਚੰਗੀ ਤਰ੍ਹਾਂ ਬੰਨ੍ਹ ਲਿਆ ਅਤੇ ਚਾਹ ਪਾਣੀ ਪੀ ਕੇ ਅਸੀਂ ਲੱਗੇ ਸੀਗੇ ਇਹਨਾਂ ਨੂੰ ਪੈਕ ਰੱਖਣ ਇਹਦੇ ਵਿੱਚ।
ਹੌਲੀ ਹੌਲੀ, ਡਰ ਜਾਂਦੇ ਵੀਰੇ, ਡਰ ਜਾਂਦੇ। ਜੇ ਚੱਲ ਪਿਆ ਨਾ ਮੋਟਰਸਾਈਕਲ, ਫਿਰ ਤਾਂ ਇਹਨੇ ਜਮਾ ਹੀ ਨਹੀਂ ਕਰਨਾ।
ਅਤੇ ਹੁਣ ਬਾਈ ਹੁਣਾਂ ਨੂੰ ਕਹਿ ਤਾ ਵੀ ਜਾ ਕੇ ਫੋਨ ਕਰ ਦਿਓ।
ਹੁਣ ਪਹਿਲਾਂ ਥੋੜ੍ਹਾ ਜਿਹਾ ਹੋ ਜਾਂਦਾ।
ਅਤੇ ਮੁਰਗੀ ਹੈ ਜਿਹੜੀ ਬਹੁਤ ਸ਼ਾਨਦਾਰ ਮੁਰਗੀ ਹੈ। ਅਤੇ ਇਸ ਤਰ੍ਹਾਂ ਫਿਰ ਅਸੀਂ ਬੰਨੀ, ਜਦੋਂ ਬਾਈ ਹੁਣੀ ਆਏ ਨੇ ਚਾਹ ਪੀ ਕੇ, ਅਸੀਂ ਇਸ ਤਰ੍ਹਾਂ ਲੱਗ ਗਏ ਸੀਗੇ ਬੰਨ੍ਹਣ ਇਹਨੂੰ ਮੱਛਰਦਾਨੀ ਨੂੰ। ਤਾਂ ਕਰਕੇ ਦਿਖਾ ਰਹੇ ਹਾਂ ਵੀ ਜਿਹਨੇ ਵੀ ਕਿਸੇ ਨੇ ਆਉਣਾ ਇਸ ਤਰ੍ਹਾਂ ਤਾਂ ਮੱਛਰਦਾਨੀ ਲਿਆਇਓ ਇੱਥੇ ਆ ਕੇ, ਆਪਾਂ ਫਾ ਮੇਰੇ ਕੋਲੇ ਆ ਗਏ ਜਦੋਂ ਆਪਾਂ ਇਹਨੂੰ ਬੰਨਾਂਗੇ ਉੱਪਰ। ਅਤੇ ਜਿਵੇਂ ਤੂੜੀ ਵਾਲੀ ਟਰਾਲੀ ਦੇ ਉੱਪਰ ਜਾਲ ਲੱਗਿਆ ਹੁੰਦਾ, ਇਸ ਤਰ੍ਹਾਂ ਇਹ ਹੋ ਜਾਂਦੀ ਹੈ। ਠੀਕ ਹੈ ਜੀ। ਅਤੇ ਇਹਦੇ ਵਿੱਚ ਮਿੱਟੀ ਪਾਈ ਹੈ, ਠੰਡਾ ਰਹੂਗਾ, ਉੱਪਰ ਹਵਾ ਪੈਂਦੀ ਰਹੂਗੀ। ਪਿੱਛੋਂ ਆਹ ਡਾਲੇ ਵਾਲੀ ਸ ਜਗ੍ਹਾ ਅਸੀਂ ਛੱਡ ਲਈ ਸੀ ਖੁੱਲ੍ਹੀ, ਅਤੇ ਇਹ ਬਾਅਦ 'ਚ ਬੰਨਣ ਬੰਨਾਂਗੇ। ਅਤੇ ਇਹਦੇ ਇੱਥੋਂ ਅਸੀਂ ਮੁਰਗੀ ਅੰਦਰ ਰੱਖ ਰਹੇ ਸੀਗੇ ਜੀ, ਅਤੇ ਡਾਲਾ ਖੋਲ੍ਹਣਾ ਨਹੀਂ ਪਿਆ, ਬਸ ਇੱਦਾਂ ਹੀ। ਅਤੇ ਇਹਦੇ 'ਚ ਮੁਰਗੀ ਆਰਾਮ ਨਾਲ ਜਾਊਗੀ, ਕੋਈ ਖਰਚਾ ਨਹੀਂ ਹੈਗਾ, ਦੋ ਢਾਈ ਸੌ ਰੁਪਈਆ ਲੱਗਣਾ ਇਹਨਾਂ ਦਾ। ਬਹੁਤ ਕਾਫੀ ਦੂਰੋਂ ਆਏ ਨੇ ਇਹ ਹਰਿਆਣੇ ਦੇ ਵਿੱਚੋਂ ਚੀਕੇ ਤੋਂ। ਠੀਕ ਹੈ ਜੀ। ਅਤੇ ਵੀਡੀਓ ਕਹਿੰਦੇ ਦੇਖਦੇ ਰਹਿੰਦੇ ਆ, ਸਬਸਕ੍ਰਾਈਬ ਵੀ ਕੀਤਾ ਹੋਇਆ ਇਹਨਾਂ ਨੇ ਸਾਰੇ ਫੋਨਾਂ ਤੋਂ ਚੈਨਲ ਨੂੰ ਆਪਣੇ ਨੂੰ, Grewal Poultry king ਚੈਨਲ ਦੇਖ ਕੇ ਹੀ ਇਹ ਵੀ ਆਪਣੇ ਕੋਲੇ ਮੁਰਗੀਆਂ ਲੈਣ ਆਏ ਨੇ। ਇਹਨਾਂ ਨੇ ਦੇਖਿਆ ਵੀ ਪਿਓਰ ਬਰੀਡ ਹੈ, ਤਾਂ ਕਰਕੇ ਆਏ ਨੇ। ਇਹ ਸਸ ਇਹਨਾਂ ਨੂੰ ਹੋਰ ਮਿਲਦੀਆਂ ਸੀ ਬਥੇਰੀਆਂ, ਪਰ ਇਹ ਸਪੈਸ਼ਲ ਸਾਡੇ ਕੋਲੇ ਪਹੁੰਚੇ ਨੇ, ਤਾਂ welcome ਹੈ ਬਾਈ ਹੁਣਾਂ ਦਾ। ਅਤੇ ਹੋਰ ਵੀ ਜਿਨ੍ਹਾਂ ਨੇ ਮੁਰਗੀ ਲੈ ਕੇ ਜਾਣੀ ਆ, ਸਾਡੇ ਕੋਲੇ ਹੈਗੀ ਹੈ ਜੀ, ਲਿਜਾ ਸਕਦੇ ਹੋ ਤੁਸੀਂ। ਅਤੇ ਬਾਕੀ ਤਰੀਕਾ ਠੀਕ ਹੈ, ਬਾਕੀ ਜੋ ਵੀ ਤੁਹਾਨੂੰ ਠੀਕ ਲੱਗੇ ਉਸ ਤਰ੍ਹਾਂ ਤੁਸੀਂ ਲਿਜਾ ਸਕਦੇ ਹੋ, ਪਰ ਮੈਨੂੰ ਇਹ ਬਹੁਤ ਵਧੀਆ ਲੱਗਿਆ। ਅਤੇ ਆਪਾਂ ਨੂੰ ਮਿਹਨਤ ਕਰੀਏ ਤਾਂ ਸਾਰੇ ਤਰੀਕੇ ਨੇ, ਸੌਖਾ ਢੰਗ ਅਤੇ ਪੈਸਾ ਬਚਾਉਣ ਦਾ ਤਰੀਕਾ ਮੈਨੂੰ ਇਹ ਬਹੁਤ ਹੀ ਵਧੀਆ ਲੱਗਿਆ। ਤੁਸੀਂ ਵੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, Grewal Poultry king ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਦੇਖੋ ਮੁਰਗੀ ਇਹਦੇ ਵਿੱਚ ਹੁਣੇ ਹੀ ਫਿਰਦੀ ਹੈ, ਇਹਨੇ ਬੈਠ ਜਾਣਾ, ਵਿੱਚ ਬੈਠ ਕੇ ਜਾਊਗੀ ਇਹ।